ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਜਿਹੜਾ ਤੁਸੀਂ ਇਹ ਕੇਸ ਦੇਖ ਰਹੇ ਹੋ, ਇਸ ਗਾਂ ਨੂੰ ਬੰਨ ਪਏ ਨੂੰ ਅੱਜ ਹਫ਼ਤੇ ਵਾਂਗੂ ਹੋ ਚੱਲਿਆ। ਤੇ ਜਿਵੇਂ ਕਿ ਭਰਾਵਾਂ ਨੇ ਦੱਸਿਆ ਕਿ ਜਿਹੜਾ ਦੂਸਰੇ ਪਸ਼ੂਆਂ ਦਾ ਖਾਣਾ ਦਾਣਾ ਬਚਦਾ ਸੀ, ਉਹ ਬਾਅਦ ਵਿੱਚ ਚੱਕ ਕੇ ਇਸ ਨੂੰ ਸੁੱਟ ਦਿੰਦੇ ਸੀ, ਤੇ ਓਵਰਡੋਜ਼ ਕਾਰਨ ਹੀ ਇਹਨੂੰ ਬੰਨ ਪਿਆ ਗਾ, ਕਿਉਂਕਿ ਜ਼ਿਆਦਾ ਖਾਣ ਨਾਲ ਜਿਹੜਾ ਰੂਮਨ ਉਹ ਚੋਕ ਹੋ ਗਿਆ ਤੇ ਉਸ ਤੋਂ ਬਾਅਦ ਇਹਨੂੰ ਬੰਨ ਪੈ ਗਿਆ, ਇਹਨੇ ਖਾਣਾ ਪੀਣਾ ਛੱਡਤਾ, ਗੋਬਰ ਕਰਨਾ ਬੰਦ ਕਰਤਾ। ਤੇ ਬਾਕੀ ਤੁਸੀਂ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।
ਇਹ ਪੈਕ ਮੂੰਹ ਚ ਹੈ ਇਹ ਰਸ ਗਿਆ। ਜਿਹੜਾ ਇਧਰੋਂ ਸਟਾਪ ਹੁੰਦਾ ਉਹ ਪਾਣੀ ਤਾਂ
ਆਈ ਕਰਾਉ।
ਨੇੜੇ ਆ ਕੇ ਦਿਖਾ ਨਾ, ਕਿਹੜਾ ਵੀਡੀਓਗ੍ਰਾਫਰ?
ਵੀਡੀਓਗ੍ਰਾਫਰ ਕੱਚਾ ਬੰਦਾ ਸਾਡਾ ਥੋੜਾ ਜਿਹਾ।
ਮੈਨੂੰ ਰੱਖੋ ਹਾਂ, ਯੂਟਿਊਬਰ ਤਕੜਾ ਯੂਟਿਊਬਰ ਵੀ ਹੋਣਾ।
ਪੂਰੇ ਪਾ।
ਇਹ ਕਹਿੰਦੇ ਜੱਸ ਫਾਰਮਰ ਆਇਆ ਨਾਲ।
ਇਹ ਬਲੌਗਰ ਤਾਂ ਹੈ ਹੀ ਨਹੀਂ, ਬਲੌਗਰ ਹੁਣ ਕੀ।
ਉਹ ਬੈਠਾ ਤੂੰ ਘੁੰਮ ਜਾ ਆਲੇ ਦੁਆਲੇ।
ਦੱਬੀ ਜਾਂਦੀ ਬੜੇ ਵਿਚਾਲੇ ਕਰੀ ਬਈ, ਇੱਧਰ ਇੱਧਰ ਸਾਈਡ ਤੇ
ਵਿਚਾਲੀ ਹੈ, ਵਿਚਾਲੀ ਹੈ।
ਚਾਰ ਸਪੇਰੇ ਗਿਰਾ ਦਿਆ ਕਰ, ਬਲੌਗਰ ਤੂੰ ਤਾਂ ਭੱਜਿਆ ਫਿਰ।
ਪਾ ਪਾ ਪਾਣੀ ਪਾ।
ਮੈਂ ਕਦੇ ਥੱਲੇ ਬਹਿ ਕੇ ਕਦੇ ਜ਼ੂਮ ਕਰਤਾ।
ਗਾਹਾਂ ਜਾਣ ਦੇ, ਗਾਹਾਂ ਕਰ,
ਆ ਚੱਲ।
ਆ ਦੇ।
ਗਾਹਾਂ ਅੰਦਰ ਨੂੰ, ਅੰਦਰ ਨੂੰ ਜਾਣ ਦੇ, ਬਾਬਾ ਸਾਰੀ ਜਾਣ ਦੇ।
ਲੈ। ਖੜ ਭਰ ਜਾਣ ਦੇ, ਹੁਣ ਖਾਲੀ ਹੋ।
ਨਹੀਂ,
ਇੱਕ ਇਹਦੇ ਚ ਜ਼ੂਮ ਬਾਹਲੀ ਕਰਦਾ ਇਹ।
ਇਹ ਫਿਰ 3x ਦਾ ਜ਼ੂਮ ਆਊ।
3 ਮੈਕਸ ਉਹ ਤਾਂ ਕਰੂਗਾ 3x।
ਹੂੰ, ਬਾਹਲੀ ਕਰਦਾ।
ਉਹਦਾ ਪਾਣੀ
ਨੋ ਹੋਏ ਤੋਂ ਘੱਟ।
ਪਾਣੀ ਉਹਦੇ ਇਹੀ ਸੀਗੀ ਮੋਟਰ ਦਾ, ਉਹ ਚੱਲ ਪਿਆ ਸੀ ਤੇਰੇ ਵਾਲੀ ਗੱਲ, ਸਿੱਧਾ ਹੀ ਜਿਵੇਂ ਕੈਵਟੀ ਚੱਲਦੀ ਹੁੰਦੀ ਆ, ਮੂੰਹ ਅੰਦਰੋਂ ਸਾਰਾ ਡੰਗਾ।
ਚੱਲ।
ਉਹਦੇ ਦਿਨ ਬਾਹਲੇ ਟੱਪ ਗਏ, ਹੱਥ ਹੋ ਗਏ ਸੀ ਅੱਜ ਕਬੂਤਰ।
ਹਾਂ, ਉਹਦੇ ਦਿਨ ਵਾਲੇ ਹੋਏ ਸੀ।
ਅੱਜ ਇੱਕ ਮੈਂ ਕੱਲ ਦਾ ਕੁਛ ਇਹਨੂੰ ਖਵਾਇਆ ਨੀ ਜਮਾਂ।
ਖਾਦਾ ਨਹੀਂ ਗਾ, ਖਵਾਇਆ ਤਾਂ ਕੀ, ਆਪਾਂ ਤਾਂ ਕੀ ਇਹਨੂੰ ਮੂੰਹ ਫੜਿਆ ਦਾ।
ਨਾ ਬਜਰੀ ਧੱਕੇ ਨਾਲ ਪਾਈ ਗਿਆ ਤੇ ਬੰਨੀ ਨੀ ਨੀਰੇ ਤੇ ਕੱਲ ਦੀ। ਜਿਹੜੀ ਤੂੜੀ ਆਉਂਦੀ ਵੀ ਪੱਠੇ ਜਿਹੜੇ ਨੇ ਖਾਦੇ ਸੀ ਉਹ ਹਾਜ਼ਮ ਕਰ ਗਏ।
ਹਾਜ਼ਮ ਵੀ ਆਏ ਨੇ, ਗੋਹਾ ਕਰਦੀ ਆ ਮਾੜਾ ਮੋਟਾ।
ਵਿੱਚ ਹਜਮ ਵੀ ਹੁੰਦਾ।
ਹਵੇ ਕੱਲੀ ਤੂੜੀ ਬਾਹਰ ਆਈ ਜਾਂਦੀ ਆ, ਖਵਾਏ ਇਹਨੂੰ ਪੱਠੇ ਖਾਧਾ।
ਲੈ ਬਈ ਕਰੀ ਯਾਰ ਅੰਦਰ ਇਹ ਦੱਬਦੀ ਹੈ, ਇਹਦੇ ਮੂੰਹ ਕੋਲੇ ਹੱਥ ਰੱਖੇ ਭਰ ਗਈ ਆ।
ਐਂ ਤਾਂ ਹੁਣ ਦੱਬੂ ਵੀ ਤਾਂ ਫਿਰ ਜਵਾੜਾਂ ਦੇ ਵਿੱਚ ਜਾਂਦੀ ਆ ਨਾ ਫਿਰ। ਆ ਦੇ ਉਹ ਨਿਕਲਦਾ ਤਾਂ ਹੈ ਡੰਗਾ।
ਪਾ ਪਾਣੀ।
ਆਹ ਤਾਂ ਫਾਈਨਲ ਵਿਚਾਰੀ ਉਹਦਾ।
ਆ ਮੱਛੀ ਮੋਟਰ ਦਾ ਪ੍ਰੈਸ਼ਰ ਤਾਂ ਉਹਦੀ ਵੱਟ ਦਿੰਦਾ, ਇਹਦਾ ਪ੍ਰੈਸ਼ਰ ਹੀ ਬੜਾ ਘੱਟ।
ਉਹਦਾ ਬਈ ਅੰਦਰ ਘਰੂਲ ਬਣਾ ਦਿੰਦਾ, ਉਹ ਸਾਰਾ ਖੁਰ ਖੁਰ ਆਉਣ ਲੱਗ ਜਾਂਦਾ। ਬਣਾਉਂਦੇ ਨਹੀਂ ਇਹਦੇ ਐ ਨਹੀਂ ਪਤਾ ਉਹ ਤੇ ਚੜਨ ਲੱਗ ਜਾਂਦਾ ਹੋਵੇ ਪਾਣੀ।
ਹੁਣ ਤਾਂ ਬੰਦ
ਮੂਹਰੇ ਦੱਬੀ ਜਾਂਦੇ ਦੰਦਾਂ ਤੇ,
ਹੈਂ?
ਕਰਤਾ ਉਧਰੋਂ।
ਮੂਹਰੇ ਦੰਦਾਂ 'ਚ ਦੱਬੀ ਜਾਂਦੇ।
ਨਾ ਨਾ, ਹੱਥ ਮੇਰਾ ਵਿੱਚ।
ਮੱਛੀ ਆਪੇ ਕੇ ਘਰੇ ਲੈ ਜਾਂਦਾ। ਫੜੇਗੀ ਮੱਛੀ ਮੋਟਰ ਤੋਂ।
ਇਹ ਡੁੱਲੂ ਪੰਪ।
ਕਿੰਨੀ ਦਾ ਆਪਣੇ ਵੀ ਪ੍ਰੈਸ਼ਰ ਨੂੰ ਕੰਮ।
ਨਹੀਂ, ਉਹਦਾ ਪ੍ਰੈਸ਼ਰ ਵੀ ਬਹੁਤ ਆ। ਨਹੀਂ ਤਾਂ ਐਂ ਚੱਲੇ ਭੈਣ ਯਾਰ ਦੀ।
ਐਂ ਦੀ ਆ ਮੁੰਡੇ ਘੁੰਮ ਗਏ ਇੱਧਰ ਦੀ ਬਲੌਗਰ।
ਉਹ ਬਸ ਇਹ ਵੱਡੀ ਵਾਲੀ ਹੋ ਜੂ ਵੀਡੀਓ।
ਫੇਰ ਕੀ ਆ, ਕੱਟ ਕੱਟ ਕੇ ਬਣਾਉਣੀ ਸੀ ਤੂੰ।
ਕੱਟ ਕੱਟ ਬਣਾ।
ਤੂੰ ਰੋਕ ਰੋਕ ਕੇ ਬਣਾ, ਐ ਜ਼ੂਮ ਕਰਕੇ ਪ੍ਰੈਸ਼ਰ ਨਿਕਲਦਾ ਦਿਖਾ ਅੰਦਰੋਂ। ਤੂੰ ਮੈਨੂੰ ਯਾਰ ਵੀਡੀਓ ਬਣਾਉਣ ਤੇ ਹੀ ਰੱਖ ਲਓ, ਮੈਂ ਗਾਈਆਂ ਵੇਚਦਾ।
ਸਹੀ ਗੱਲ।
ਐਡਿਟ ਕਰਕੇ ਤੁਹਾਡੀ ਨਾਲ ਐਡਿਟ ਥੰਬ ਸਾਰਾ ਕੁਝ ਕਰਕੇ।
ਤੜਕੇ ਗੱਡੀ ਲੈ ਕੇ ਤੂੰ ਆ ਜਾ ਕਰ, ਚੜਨਾ ਹੀ ਇਹਨਾਂ ਨੇ ਤਾਂ।
ਗੱਡੀ ਗੱਡੀ ਵਾਲਾ ਕੰਮ ਤਾਂ ਗਲਤ ਹੈ ਕਰੇ।
ਸਹੀ ਗੱਲ ਹੈ।
ਉਹ ਤੈਨੂੰ ਕਿੰਨੇ ਵਜੇ ਸੱਦਿਆ
ਧਾਰ ਬਾਬਾ ਸਾਰੀ ਕਹਾਂ
ਲਾਈ ਉੱਥੇ।
ਐ ਉੱਪਰ?
ਹੈਂ,
ਉਹ ਬਾਬਾ ਪਾਣੀ ਸਾਰਾ
ਤੈਨੂੰ ਕਿੰਨੇ ਵਜੇ ਸੱਦਿਆ?
ਅੱਜ ਤਾਂ ਤੜਕੇ ਤੇ ਆਏ ਆ।
ਕਿੱਧਰ ਜਾ ਵੜੇ?
ਮੈਂ ਤਾਂ ਪਤਾ ਹੀ ਨਹੀਂ, ਪੁੱਛੀ ਨਾ।
ਚੱਲ ਬਸ ਇੱਥੇ ਲਾ
ਆਹੀ ਕੁਛ ਸੀ ਸਾਰਿਆਂ ਦੇ।
ਨਾ ਇਹ ਤਾਂ ਕਾਹਨੂੰ
ਨਾ ਨਾ,
ਹਾਂ, ਕਿ ਹੋਰ ਕਿਸੇ ਸੀ?
ਕੋਈ ਰਹਿੰਦੀ ਨਹੀਂ, ਕੋਈ ਬੋਲਦੀ ਨਹੀਂ, ਕੋਈ ਫੀਡ ਕਰਦੀ, ਕੁਛ ਕਰਦੀ ਹੈ।
ਰਿਪੀਟਰ ਤਿੰਨ ਗਾਈਆਂ ਨੇ ਖਾਣ ਲੱਗੇ, ਕੱਚਾ ਪਾਈ ਖੜਿਆ ਤੇ
ਕਿਹਦੀ ਹੈ? ਐਂ 2 ਮਿੰਟ ਚੱਲ ਜੇ ਨਾ, ਇਹਦੀ ਮਰੂ ਖਾਲੀ ਆਪਣੀ।
ਇੱਥੇ ਪਾਣੀ ਲਾਵਾਂਗੇ, ਨਹੀਂ ਫਿਰ ਹਲੇ ਆਈ ਜਾਣੀ।
ਮੇਰੇ ਮੇਰਾ ਨੀਰਾ ਹੀ ਪਾਇਆ ਕਰੂ ਹੁਣ ਕੱਲਾ ਪਿਆ, ਉਹਦੀ ਤਪਾ ਦਾਂ ਟੀਕੇ।
ਖੜ,
ਇੱਥੇ ਲਾ
ਥੋੜੀ ਜਿਹੀ ਅੰਦਰ ਕਰ, ਬਸ ਇੱਥੇ ਰਹਿ।
ਇਹ ਮੱਝ ਫੀਡ ਨਾਲ ਵੀ ਹੋ ਸਕਦਾ ਕਿ ਫੀਡ ਨਹੀਂ ਕਰਦੀ ਐ।
ਇੱਥੇ ਲਾ ਬਾਈ ਹੁਣ।
ਪੱਖਾ ਹੁਣ ਆਉਂਦਾ ਤਾਂ ਕੋਈ ਨਹੀਂ ਇੱਥੇ।
ਅੰਦਰ ਉਹ ਪੁੱਛ ਲਾ, ਪਲੱਗ ਜਾਊ।
ਬਸ ਕੋਈ ਨਹੀਂ, ਕੋਈ
ਮੱਛਰ ਖਾ ਗਿਆ।
ਐਂ ਤਾਂ ਲਾਡੀ ਕਹਿੰਦਾ ਸੀ ਦੋਨੇ ਬਿਨਾਂ ਪੱਖੇ ਤੋਂ ਸਾਰਦੇ ਰਹੇ ਭਾਵੇਂ ਕਿੰਨੀ ਗਰਮੀ ਹੋਵੇ।
ਸਾਰੇ ਤੋਂ ਗਾਲਾ ਉਹਦੀ ਪੱਟ ਲਿਆ ਦੇ ਸਰਪੀ ਤੇ ਗਾਲਾ ਪੱਟ ਲਿਆ ਨਾ ਹੁਣ ਇਹ ਲਗਾਤਾਰ
ਸਾਰਾ ਕੰਮ ਕੀ ਕਰਾਂ। ਹੁਣ ਨਿਕਲਦਾ ਨਹੀਂ।
ਗਾਲਾਂ ਦਾ ਅੰਦਰ ਹੌਲਾ ਹੋਣ ਲੱਗ ਗਿਆ, ਉਹ ਸਿਸਟਮ ਉੱਠ ਖੜਾ।
ਸੌਖੀ ਹੋ ਗਈ ਇਹ।
ਇਹ ਜਿਵੇਂ ਬੰਦੇ।